ਭਾਈ ਅਮਿਰਤਪਾਲ ਸਿੰਘ ਜੋ ਐਮਪੀ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਜਿੱਤਿਆ ਹੈ, ਜੋ ਕਿ ਅੱਜ ਕੱਲ੍ਹ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਹੈ, ਉਹਦੇ ਤੇ ਐਨਐਸਏ ਐਕਟ ਲੱਗੀ ਵੀ ਹੈ, ਨੈਸ਼ਨਲ ਸਿਕਿਉਰਿਟੀ ਐਕਟ। ਉਹਦੇ ਵਿੱਚ ਕੀ ਹੈ, ਉਹਨੂੰ ਰਾਹਤ ਮਿਲ ਸਕਦੀ ਹੈ ਕਿ ਇੱਕ ਤਾਂ ਇਹ ਮੈਂਬਰ ਪਾਰਲੀਮੈਂਟ ਹੈ, ਇੱਕ ਐਨਐਸਏ ਐਕਟ ਉੱਥੇ ਲੱਗਦੀ ਹੈ ਜਿੱਥੇ ਕਿ ਸਰਕਾਰ ਨੂੰ ਚਿੰਤਾ ਹੋਵੇ ਵੀ ਇਹ ਦੇਸ਼ ਵਿਰੋਧੀ ਗਤੀਆਂ ਵਿਧੀਆਂ ਕਰਦਾ ਜਾਂ ਸਰਕਾਰ ਦੇ ਖਿਲਾਫ ਕਰਦਾ। ਸਰਕਾਰ ਨੂੰ ਕੌਣ ਹੁੰਦਾ ਚੁਣਨ ਵਾਲਾ? ਲੋਕ। ਤੇ ਲੋਕਾਂ ਨੇ ਕੀ ਜਿੱਤਿਆ ਤਾਂ ਉਹਨੂੰ ਇੱਕ ਲੱਖ ਸਤਾਨਵੇਂ ਹਜ਼ਾਰ ਵੋਟ ਤੇ, ਇੱਕ ਲੱਖ ਸਤਾਨਵੇਂ ਹਜ਼ਾਰ ਵੋਟ ਤੇ ਜਿੱਤਿਆ ਤਾਂ ਮਤਲਬ ਦੂਜੇ ਕੈਂਡੀਡੇਟਾਂ ਨਾਲੋਂ ਇੱਕ ਲੱਖ ਸਤਾਨਵੇਂ ਹਜ਼ਾਰ ਲੀਡ ਹੋਈ ਆ ਉਹਦੀ। ਤੇ ਫਿਰ ਐਨਐਸਏ ਕਾਹਦੀ ਰਹਿ ਗਈ ਭਾਈ? ਜਦੋਂ ਲੋਕ ਉਹਨੂੰ ਹਰਮਨ ਪਿਆਰਾ ਮੰਨਦੇ ਆ, ਲੋਕ ਉਹਨੂੰ ਚੰਗਾ ਮੰਨਦੇ ਆ, ਤੇ ਫਿਰ ਤਾਂ ਕੋਈ ਸਵਾਲ ਹੀ ਪੈਦਾ ਨਹੀਂ। ਹੁਣ ਸਭ ਤੋਂ ਵੱਡੀ ਅਹਿਮ ਗੱਲ ਇਹ ਹੈ ਕਿ ਅਮਿਰਤਪਾਲ ਮਾਨਯੋਗ Punjab and Haryana high court ਪਹੁੰਚਿਆ ਹੈ। ਉਹ ਕਹਿੰਦੇ ਗੈਰ ਕਾਨੂੰਨੀ ਲੱਗੀ ਵੀ N S act, national security act. ਉਸ ਪਰਿਵਾਰ ਨੇ, ਉਸ ਅਮਿਰਤਪਾਲ ਨੇ, ਵਾਰਸ ਪੰਜਾਬ ਦੀ ਜਥੇਬੰਦੀ ਦੇ ਮੈਂਬਰਾਂ ਨੇ, ਕਿਉਂਕਿ ਜਥੇਬੰਦੀ ਹੈ ਜਿਹੜਾ ਉਹਦਾ ਮੈਮੋਰੈਂਡਮ ਵਿਦ ਰੈਜੂਲੇਸ਼ਨ ਹੁੰਦਾ ਹੈ ਕਿ ਅਸੀਂ ਆ ਇਸ ਏਜੰਡੇ ਤੇ ਕੰਮ ਕਰਦੇ ਸੀ, ਇਸ ਏਜੰਡੇ ਤੇ ਕੰਮ ਕਰ ਰਹੇ ਸੀ ਨਸ਼ਿਆਂ ਦੇ ਖਿਲਾਫ ਜਾਂ ਕੁਰਹਿਤਾਂ ਦੇ ਖਿਲਾਫ, ਹੋਰ ਜੋ ਸਮਾਜ ਵਿੱਚ ਗਲਤ ਕੰਮ ਹੋ ਰਿਹਾ ਉਹਦੇ ਖਿਲਾਫ ਇਹ ਜਥੇਬੰਦੀ ਕੰਮ ਕਰ ਰਹੀ ਸੀ। ਹੁਣ ਕੀ ਹੈ ਵੀ ਇਸ ਅਮਿਰਤਪਾਲ ਨੂੰ ਰਾਹਤ ਮਿਲ ਸਕਦੀ ਹੈ ਕਿਉਂਕਿ ਐਨਐਸਏ ਐਕਟ ਦਾ ਉੱਥੇ ਕੋਈ ਸਵਾਲ ਨਹੀਂ ਪੈਦਾ ਹੁੰਦਾ। ਜਦੋਂ ਉਸ ਇਲਾਕੇ ਦੇ ਲੋਕ ਜਾਂ ਉਸ ਸਟੇਟ ਦੇ ਲੋਕ ਉਸ ਵਿਅਕਤੀ ਨੂੰ ਚਾਹਣ ਤੇ ਉਹ ਵੀ ਮੈਂਬਰ ਪਾਰਲੀਮੈਂਟ ਇੱਕ ਲੱਖ ਸਤਾਨਵੇਂ ਹਜ਼ਾਰ ਵੋਟ ਤੇ ਜਿੱਤਿਆ ਤਾ, ਜਿੱਥੇ ਉਹਦੇ ਤੇ ਪਰਚਾ ਦਰਜ ਹੋਇਆ ਵਾ ਜਿਹੜੇ ਜੁਰਿਸਡਿਕਸ਼ਨ 'ਚ, ਜਿਹੜੇ ਥਾਣਿਆਂ ਦੇ ਵਿੱਚ। ਤੇ ਦੂਸਰਾ ਉਹ ਜਿਹੜਾ ਜਿੱਤਿਆ, ਉਹ ਜਿੱਤਿਆ ਦੇਸ਼ ਦੀ ਪਾਰਲੀਮੈਂਟ ਦਾ ਮੈਂਬਰ, ਜਿੱਥੇ ਕਾਨੂੰਨ ਬਣਦੇ ਆ। ਕਾਨੂੰਨ ਬਣਨ ਤੋਂ ਬਾਅਦ ਰਾਸ਼ਟਰਪਤੀ ਕੋਲ ਜਾਂਦੇ ਆ, ਪਾਸ ਕਰਦੇ ਆ ਰਾਸ਼ਟਰਪਤੀ ਸਾਹਿਬ, ਫਿਰ ਉਹ ਲਾਗੂ ਹੁੰਦੇ ਆ। ਹੁਣ ਉਹ ਕੋਈ ਜ਼ਿਲ੍ਹਾ ਪ੍ਰੀਸ਼ਦ ਜਾਂ ਮੈਂਬਰ ਪੰਚਾਇਤ ਜਾਂ ਸਰਪੰਚ ਜਾਂ ਐਮਸੀ ਜਾਂ ਐਮਐਲਏ ਉਹ ਤਾਂ ਨਹੀਂ ਜਿੱਤਿਆ, ਉਹ ਇੱਕ ਅਹਿਮ ਸੀਟ ਤੋਂ ਜਿੱਤਿਆ ਹੋਇਆ ਨੁਮਾਇੰਦਾ ਬਣਾਇਆ ਲੋਕਾਂ ਨੇ। ਤੇ ਜਿਹੜਾ ਕਿ ਉਹ ਕਹਿ ਰਿਹਾ, ਪਰਿਵਾਰ ਵੀ ਕਹਿ ਰਿਹਾ ਤੇ ਲੋਕ ਵੀ ਕਹਿ ਰਹੇ, ਅਸੀਂ ਵੀ ਕਹਿ ਰਹੇ ਹਾਂ। ਦੇਖੋ, ਜਿਹੜੀ ਅਟਲ ਸੱਚਾਈ ਹੈ ਉਹ ਕਹਿਣਾ ਚਾਹੀਦਾ ਵੀ ਉਹਦੇ ਨਾਲ ਸਰਾਸਰ ਜਿਹੜੀਆਂ ਸਰਕਾਰਾਂ ਧੱਕਾ ਕਰਦੀਆਂ, ਕਿਉਂ ਕਰਦੀਆਂ? ਕਿਉਂਕਿ ਉਹ ਪੈਂਤੀ ਚਾਲੀ ਸਾਲ ਦਾ ਮੁੰਡਾ ਜਿਹੜਾ ਇੱਕੇ ਦਮ ਪੰਜਾਬ ਵਿੱਚ ਆਇਆ, ਦੁਬਈ ਦੇ ਵਿੱਚੋਂ ਅੰਮ੍ਰਿਤ ਛਕਿਆ। ਅੰਮ੍ਰਿਤ ਛਕਣ ਤੋਂ ਬਾਅਦ ਉਹਨੇ ਵਾਰਿਸ ਪੰਜਾਬ ਦੇ ਜਥੇਬੰਦੀ ਬਣਾਈ। ਜਥੇਬੰਦੀ ਬਣਾਈ ਤਾਂ ਲੋਕ ਜੁੜ ਗਏ। ਲੋਕ ਜੁੜ ਗਏ ਤਾਂ ਲੱਖਾਂ ਦਾ ਜਿਹੜਾ ਹੈਗਾ ਇਕੱਠ ਹੋਣ ਲੱਗ ਗਿਆ। ਇਕੱਠ ਹੋਣ ਲੱਗ ਗਿਆ ਤਾਂ ਜਿਹੜੀਆਂ ਵੱਖ-ਵੱਖ ਪੋਲੀਟੀਕਲ ਪਾਰਟੀਆਂ ਉਹ ਭੜਕ ਗਈਆਂ। ਉਹ ਭੜਕ ਗਈਆਂ, ਧਿਆਨ ਤੋਂ ਭੜਕ ਗਈਆਂ ਕਿ ਯਾਰ ਇਹ ਕੱਲ੍ਹ ਦਾ ਛੋਟਾ ਜਿਹਾ ਜਵਾਕ ਹੈ ਤੇ ਅਸੀਂ ਸੱਤਰ ਸੱਤਰ ਸਾਲ ਦੇ ਇਸ ਇੱਥੇ ਰਾਜਨੀਤੀ ਕਰਦੇ ਹਾਂ ਤੇ ਇਹ ਬੰਦਾ ਕੱਲ੍ਹ ਦਾ ਮੁੱਖ ਮੰਤਰੀ ਬਣ ਜਾਊਗਾ। ਇਸ ਕਰਕੇ ਭੜਕ ਗਏ। ਭੜਕੇ ਹੋਇਆਂ ਨੇ ਕੀ ਉਹ ਤੇ ਦਬਾਅ ਬਣਾਇਆ ਮੁੱਖ ਮੰਤਰੀ ਤੇ, ਮੁੱਖ ਮੰਤਰੀ ਤੇ ਦਬਾਅ ਬਣਾਇਆ ਤੇ ਤੇ ਐਨਐਸਏ ਐਕਟ ਲਾਤੀ, ਨੈਸ਼ਨਲ ਸਿਕਿਉਰਿਟੀ ਐਕਟ, ਉਹ ਜਿਹੜਾ ਕਿ ਬਣਦਾ ਹੀ ਨਹੀਂ, ਜਿਹੜਾ ਕਿ ਬਣਦਾ ਹੀ ਨਹੀਂ। ਉਹਨੇ ਤਿੰਨ ਕੰਮ ਕੀਤੇ ਨੇ। ਇੱਕ ਤਾਂ ਗੁਰਦੁਆਰਿਆਂ ਦੇ ਵਿੱਚੋਂ ਬੈਂਚ ਕਢਾਏ ਆ, ਜੋ ਵੀ ਹੈ ਇਹਦੀ ਧਾਰਾ ਬਣਾ ਲਓ ਜੋ ਬਣਦੀ ਹੈ। ਪਹਿਲੀ ਗੱਲ ਤਾਂ ਬਣਦੀ ਨਹੀਂ। ਚਲੋ ਅਸੀਂ ਵੀ ਕਹਿੰਦੇ ਆ ਵੀ ਕਿਸੇ ਦੇ ਗੋਡੇ ਗਿੱਟੇ ਦੁਖਦੇ ਆ, ਬੰਦਾ ਕੁਰਸੀ ਤੇ ਬਹਿ ਗਿਆ ਤਾਂ ਉਹਨੇ ਗਲਤ ਕੰਮ ਕੀਤਾ। ਚਲੋ ਜੇ ਕੀਤਾ ਵੀ ਹੈ ਤਾਂ ਦੋ ਸੌ ਪਚਾਨਵੇਂ ਬਣਦੀ ਹੈ ਵੱਧ ਤੋਂ ਵੱਧ ਵੀ ਧਾਰਮਿਕ ਧਾਰਮਿਕ ਸਥਾਨ ਤੇ ਜਾ ਕੇ ਅਪਮਾਨ ਕੀਤਾ। ਦੂਸਰਾ, ਥਾਣੇ ਦੇ ਵਿੱਚੋਂ ਆਪਦੇ ਜਿਹੜੇ ਫੌਜੀ ਸੀ, ਉਹਦੇ ਸਾਬਕਾ ਸੈਨਿਕ, ਉਹ ਗਨਮੈਨ ਸੀਗੇ, ਉਹਨਾਂ ਤੇ ਕੋਈ ਪਰਚਾ ਨਹੀਂ ਸੀਗਾ। ਜੇ ਪਰਚਾ ਵੀ ਸੀ ਵੀ ਤਾਂ ਉਹਦਾ ਲਾਇਸੈਂਸ ਸੀ ਜਿਹੜਾ ਉਹਦੇ ਕੋਲੇ ਆਪਦਾ ਸੀਗਾ, ਜੋ ਫੌਜੀ ਉਹਦੀ ਰੱਖਿਆ ਕਰਦੇ ਸੀ। ਤਾਂ ਇੱਕੋ ਬੰਦੇ ਥਾਣੇ ਚੋਂ ਛੁਡਾਏ। ਛੁਡਾਉਣ ਤੋਂ ਬਾਅਦ ਉਹ ਕਹਿੰਦੇ ਹਮਲਾ ਕੀਤਾ ਪੁਲਿਸ ਵਾਲਿਆਂ ਤੇ, ਫਿਰ ਵੀ ਐਨਐਸਏ ਐਕਟ ਨਹੀਂ ਲੱਗਦੀ। ਉਹ ਵੀ ਤਿੰਨ ਸੌ ਤਰਵੰਜਾ, ਇੱਕ ਸੌ ਛਿਆਸੀ ਤੇ ਜਬਰੀ ਕੋਈ ਬੰਦਾ ਛੁਡਾ ਕੇ ਲਿਆਣਾ, ਵਰਦੀ ਦਾ ਅਪਮਾਨ ਕਰਨਾ, ਸਰਕਾਰੀ ਮੁਲਾਜ਼ਮ ਨੂੰ ਕੰਮ ਤੋਂ ਰੋਕਣਾ, ਵਿਘਨ ਪਾਉਣਾ, ਇਹ ਧਾਰਾ ਬਣਦੀਆਂ ਸੀ। ਚਲੋ ਹੋ ਸਕਦਾ ਤਿੰਨ ਸੌ ਸੱਤ ਲਾ ਦਿੰਦੇ, ਫਿਰ ਵੀ ਬੇਲ ਹੋ ਜਾਂਦੀ। ਤੀਜਾ, ਉਹ ਕਹਿੰਦੇ ਵੀ ਇਹ ਹਕੂਮਤ ਨਾਲ ਕਹਿੰਦਾ ਪੰਗਾ ਲਊਂਗਾ। ਉਹ ਸਿਰਫ ਕਹਿਣ ਦੀਆਂ ਗੱਲਾਂ, ਕੋਈ ਅਸਲਾ ਨਹੀਂ ਫੜਿਆ ਗਿਆ, ਕੋਈ ਖੇਪ ਨਹੀਂ ਫੜੀ ਗਈ, ਕੋਈ ਮਤਲਬ ਉਹਦਾ ਬਾਹਰਲੀਆਂ ਏਜੰਸੀਆਂ ਨਾਲ ਕੋਈ ਕਾਲ ਰਿਕਾਰਡਿੰਗ ਨਹੀਂ ਫੜੀ ਗਈ, ਅਮਰੀਕਾ, ਪਾਕਿਸਤਾਨ, ਗੁਆਂਢੀ ਮੁਲਕ ਨਾਲ ਕੋਈ ਉਹਦੇ ਰਾਜਦੂਤ ਨਹੀਂ ਫੜੇ ਗਏ, ਕੋਈ ਉਹਦੇ ਗੈਂਗ ਨਹੀਂ ਫੜਿਆ ਗਿਆ, ਫਿਰ ਉਹ ਤੇ ਐਨਐਸਏ ਐਕਟ ਕਾਹਦੀ ਲਾਈ ਵੀ? ਇਹ ਲਾਈ ਇਸ ਕਰਕੇ ਸੀ ਕਿ ਉਹ ਬੰਦਾ ਸੱਚ ਬੋਲ ਕੇ ਪੰਜਾਬ ਸਰਕਾਰ ਦੇ ਕੰਮਾਂ ਦੇ ਵਿੱਚ ਵਿਘਨ ਪਾਉਂਦਾ। ਆਹੀ ਗੱਲ ਸੀ ਵੀ ਸਾਡਾ ਜਿਹੜਾ ਆਉਣ ਵਾਲਾ ਤਾਂ ਤਾਂ ਉਹ ਬੰਦ ਕਰ ਦੂਗਾ, ਕਿਉਂਕਿ ਉਸ ਤੋਂ ਬਾਅਦ ਲੋਕ ਸਭਾ ਦੀਆਂ ਚੋਣਾਂ ਹੋਈਆਂ ਤੇ ਅੱਜ ਜ਼ਿਮਨੀ ਚੋਣਾਂ ਹੋਈਆਂ ਐਮਐਲਏ ਸਾਹਿਬਾਨਾਂ ਦੀਆਂ, ਫਿਰ ਸਰਪੰਚੀ ਦੀਆਂ ਆਉਣੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਆਉਣੀਆਂ, ਇਸ ਕਰਕੇ ਘਬਰਾਏ ਹੋਏ ਸੀ। ਹੁਣ ਸਰਕਾਰ, ਅਸੀਂ ਵੀ ਕਹਿੰਦੇ ਵੀ ਕਰਜ਼ਾ ਚੁੱਕ ਚੁੱਕ ਕੇ ਜਿਹੜਾ ਹੈਗਾ ਸਰਕਾਰ ਚਲਾ ਰਹੀ ਹੈ, ਜਿਹੜੀ ਸਰਕਾਰ ਹੈ ਕਰਜ਼ਾ ਚੁੱਕ ਕੇ ਸਰਕਾਰ ਚਲਾ ਰਹੀ ਹੈ, ਲੋਕਾਂ ਨੂੰ ਤਨਖਾਹ ਸ਼ਰਾਬ ਵੇਚ ਕੇ ਦੇ ਰਹੀ ਹੈ। ਜਿਹੜੀ ਸਰਕਾਰ ਸ਼ਰਾਬ ਵੇਚ ਕੇ ਮੁਲਾਜ਼ਮਾਂ ਨੂੰ ਤਨਖਾਹਾਂ ਦਿੰਦੀ ਹੋਵੇ, ਉਹਤੇ ਕੋਈ ਜੁਰਮ ਨਹੀਂ, ਕੋਈ ਪਰਚਾ ਨਹੀਂ। ਇਸ ਵਿਅਕਤੀ ਤੇ ਐਨਐਸ ਐਕਟ ਲਾਤੀ। ਹੁਣ ਇਸ ਪਰਿਵਾਰ ਨੇ ਜਿਹੜਾ ਹੈਗਾ ਐਨਐਸ ਐਕਟ ਦੇ ਖਿਲਾਫ ਭਾਈ ਅਮਿਰਤਪਾਲ ਸਿੰਘ ਨੇ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦਾ ਰੁਖ ਕੀਤਾ। ਅਸੀਂ ਉਮੀਦ ਕਰਦੇ ਹਾਂ ਵੀ ਮਾਣਯੋਗ ਅਦਾਲਤ ਇਹਦੇ ਵਿੱਚ ਨਿਆਂ ਦੇਊਗੀ ਤੇ ਸੌ ਪਰਸੈਂਟ ਭਾਈ ਅਮਿਰਤਪਾਲ ਦੀ ਬੇਲ ਹੋਊਗੀ ਤੇ ਹੋ ਸਕਦਾ ਜਿਹੜੀ ਐਨਐਸ ਐਕਟ ਹੈ ਵੀ ਖਾਰਜ ਹੋ ਜੇ, ਜਿਹੜਾ ਐਨਐਸ ਐਕਟ ਹੈ ਖਾਰਜ ਹੋ ਜੇ, ਕਿਉਂਕਿ ਇਹਦੇ ਵਿੱਚ ਸਾਬਤ ਕੁਝ ਵੀ ਨਹੀਂ ਸਰਕਾਰ ਕਰ ਸਕਦੀ। ਤੇ ਫਿਰ ਐਡੀ ਕੀ ਕਾਹਲੀ ਪਈ ਸੀ, ਇੱਕ ਸਾਲ ਦੀ ਫੇਰ ਵਧਾਤੀ, ਇੱਕ ਸਾਲ ਦੀ ਦੁਬਾਰੇ ਫੇਰ ਰਿਪੀਟ ਕਰਤੀ ਕਿ ਉਹ ਜਥੇਬੰਦੀ ਰਿਪੀਟ ਉੱਥੇ ਹੁੰਦੀਆਂ ਹੁੰਦੀਆਂ ਇਹ ਐਨਐਸ ਐਕਟਾਂ ਜਿੱਥੇ ਉਹ ਬੰਦਾ ਜੇਲ੍ਹ 'ਚ ਹੈ, ਜਾਂ ਤਾਂ ਉਹ ਜੇਲ੍ਹ ਸੁਪਰਡੈਂਟ ਨੂੰ ਡਰਾਉਂਦਾ ਹੈ, ਪ੍ਰਸ਼ਾਸਨ ਨੂੰ ਡਰਾਉਂਦਾ ਹੈ, ਉੱਥੋਂ ਗਲਤ ਕਾਲਾਂ ਕਰਦਾ ਹੈ, ਰੋਟੀ ਪਾਣੀ ਨਹੀਂ ਖਾਂਦਾ, ਵਰਤ ਛੱਡਤਾ, ਵਰਤ ਰੱਖ ਲਿਆ ਔਰ ਉੱਥੇ ਧਮਕੀਆਂ ਦਿੰਦਾ ਵੀ ਮੈਂ ਜਾ ਕੇ ਆਹ ਕਰੂੰਗਾ, ਫੇਰ ਤਾਂ ਇੱਕ ਸਾਲ ਦੀ ਵਧਾ ਦਿਓ। ਦੂਸਰੀ ਤਾਂ ਵਧਾਓ ਜੇ ਵਾਰਸ ਪੰਜਾਬ ਜਿਹੜੀ ਹੈਗੀ ਹੈ ਜਥੇਬੰਦੀ ਦੇ ਮੈਂਬਰ ਸਾਹਿਬਾਨ ਜਾਂ ਉਹਦੇ ਖਜ਼ਾਨਚੀ, ਪ੍ਰੋਪੇਗੈਂਡਾ ਸੈਕਟਰੀ, ਸੈਕਟਰੀ ਜੋ ਵੀ ਹੈ, ਜੋ ਉਹਨਾਂ ਦੀ ਜਥੇਬੰਦੀ ਦੇ ਵਿੱਚ ਉਹਦੇ ਮੈਮੋਰੈਂਡਮ ਵਿਦ ਰੈਜੂਲੇਸ਼ਨ ਮੁਤਾਬਕ ਕੰਮ ਕਰਦੇ ਹੈ, ਜੇ ਉਹ ਬੰਦੇ ਇੱਥੇ ਤਾਨਾਸ਼ਾਹੀ ਕਰਦੇ ਹੈ, ਰੈਲੀਆਂ ਕਰਦੇ ਹੈ, ਸਰਕਾਰ ਨੂੰ ਡਰਾਉਂਦੇ ਹੈ ਜਾਂ ਲੋਕਾਂ ਨੂੰ ਡਰਾਉਂਦੇ ਹੈ ਜਾਂ ਦੇਸ਼ ਵਿਰੋਧੀ ਗਤੀਆਂ ਵਿਧੀਆਂ ਕਰਦੇ ਹੈ, ਫੇਰ ਤੁਸੀਂ ਐਨਐਸ ਐਕਟ ਲਾਓ। ਕਿਉਂਕਿ ਵਾਰਸ ਪੰਜਾਬ ਜਿਹੜੀ ਜਥੇਬੰਦੀ ਬਣਾਈ ਸੀ ਉਹਦੇ ਮੈਂਬਰ ਵੀ ਸ਼ਾਂਤ ਹੈ, ਉਹ ਆਪਦੀ ਲੀਗਲੀ ਲੜਾਈ ਲੜਦੇ ਹੈ। ਔਰ ਜਿਹੜੇ ਬੰਦੇ ਤੇ ਐਨਐਸ ਐਕਟ ਲੱਗੀ ਹੈ, ਭਾਈ ਅਮਿਰਤਪਾਲ ਐਂਡ ਅਦਰਜ, ਪ੍ਰਧਾਨ ਮੰਤਰੀ ਬਾਜੇ ਕੇ, ਗੁਰਮੀਤ ਸਿੰਘ, ਹੋਰ ਕਾਫੀ ਮੁੰਡੇ ਆ ਉਹਦੇ ਨਾਲ ਜੰਗ, ਉਹਨਾਂ ਤੇ ਐਨਐਸ ਐਕਟ ਲੱਗੀ, ਉਹ ਜੇਲ੍ਹ ਦੇ ਵਿੱਚ ਹੈ। ਜੇਲ੍ਹ ਦੇ ਮੈਨੂਅਲ ਮੁਤਾਬਕ ਉਹ ਜਿਹੜਾ ਹੈਗਾ ਜੀ ਰਹੇ ਹੈ, ਬਾਹਰ ਨਹੀਂ ਜਾਂਦੇ, ਮੁਲਾਕਾਤਾਂ ਨਹੀਂ ਹੁੰਦੀਆਂ, ਕੋਈ ਗੈਰ ਸਮੱਗਰੀ ਨਹੀਂ ਪਹੁੰਚੀ ਉਹਨਾਂ ਕੋਲੇ, ਠੀਕ ਹੈ, ਤਾਂ ਫਿਰ ਉਹਦੇ ਐਨਐਸ ਐਕਟ ਦੁਬਾਰੇ ਰਿਪੀਟ ਨਹੀਂ ਹੁੰਦੀ ਸੀ ਕਾਇਦੇ ਕਾਨੂੰਨ ਦੇ ਮੁਤਾਬਕ। ਸੋ ਇੱਥੇ ਜਿਹੜਾ ਹੈਗਾ ਭਾਈ ਅਮਿਰਤਪਾਲ ਨਾਲ ਭਾਈ ਸਰਾਸਰ ਧੱਕਾ ਹੈ। ਪਰ ਹਾਂ, ਹੁਣ ਜਿਹੜੀ ਮਾਣਯੋਗ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਹੈ, ਸੌ ਪਰਸੈਂਟ ਮਾਣਯੋਗ ਅਦਾਲਤ ਰਾਹਤ ਦੇਵੇਗੀ, ਭਾਈ ਅਮਿਰਤਪਾਲ ਜਲਦੀ ਬਾਹਰ ਆਵੇਗਾ। ਜਿਹੜੀ ਐਨਐਸ ਐਕਟ ਲਾਈ ਹੈ, ਅਸੀਂ ਉਦੋਂ ਦੇ ਕਹਿ ਰਹੇ ਹਾਂ ਭਾਈ ਉਹ ਗੈਰ ਕਾਨੂੰਨੀ ਹੈ, ਗੈਰ ਕਾਨੂੰਨੀ ਹੈ, ਗਲਤ ਸਰਕਾਰ ਨੇ ਆਪਣੀ ਪਾਵਰ ਆਫ ਮਿਸਯੂਜ਼ ਕੀਤੀ ਹੈ, ਪਾਵਰਾਂ ਨੂੰ ਵਰਤਿਆ, ਜਿਹੜਾ ਕਿ ਕਿਸੇ ਦੀ ਜ਼ਬਾਨ ਨੂੰ, ਕਿਸੇ ਦੀ ਆਵਾਜ਼ ਨੂੰ, ਸੱਚ ਦੀ ਆਵਾਜ਼ ਨੂੰ ਦੱਬਣਾ, ਕੁਚਲਣਾ ਬਹੁਤ ਮਾੜੀ ਗੱਲ ਹੈ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਇਹ ਅੰਦੋਲਨ ਹੋਣੇ ਬੰਦ ਹੋ ਜਾਣਗੇ। ਇਹਦਾ ਮਤਲਬ ਸਰਕਾਰ ਜੋ ਮਰਜ਼ੀ ਕਰੀ ਜਾਵੇ, ਸਰਕਾਰ ਜੋ ਚਾਹੇ ਉਹ ਕਰੀ ਜਾਵੇ, ਕੋਈ ਗੱਲ ਨਹੀਂ, ਸਦਾ ਸਰਕਾਰਾਂ ਨਹੀਂ ਰਹਿੰਦੀਆਂ, ਸਰਕਾਰਾਂ ਬਦਲਦੀਆਂ ਰਹਿੰਦੀਆਂ। ਸੋ ਇਹ ਜਿਹੜਾ ਹੈਗਾ ਭਾਈ ਅਮਿਰਤਪਾਲ ਹੈ, ਅਸੀਂ ਉਮੀਦ ਕਰਦੇ ਹਾਂ ਵੀ ਮਾਨਯੋਗ ਹਾਈ ਕੋਰਟ ਇਹਨੂੰ ਜਿਹੜਾ ਹੈਗਾ ਜਲਦੀ ਤੋਂ ਜਲਦੀ ਛੱਡੇਗੀ। ਇਹ ਮੁੱਦਾ ਹੋਰ ਹੈ, ਜਿਹੜੇ ਉਹਦੇ ਭਰਾ ਵਾਲਾ ਮੁੱਦਾ ਹੋਰ ਹੈ, ਅਗਲੇ ਜਿਹੜੇ ਉਹਦੇ ਪਰਿਵਾਰ ਦੇ ਮੁੱਦੇ ਹੋਰ ਹੈ, ਪਰ ਇਸ ਮੁੱਦੇ ਤੇ ਅਸੀਂ ਉਹਦੇ ਨਾਲ ਖੜੇ ਹਾਂ। ਅਸੀਂ ਇਸ ਦੇ ਹੱਕ ਵਿੱਚ ਵੀਡੀਓ ਵੀ ਪਾਈਆਂ ਔਰ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਭਾਈ ਅਮਿਰਤਪਾਲ ਸਿੰਘ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਵੇ, ਤਾਂ ਜੋ ਆਪਦਾ ਮੈਂਬਰ ਪਾਰਲੀਮੈਂਟ ਦਾ ਬਣ ਲੋਕਾਂ ਦਾ ਜਿੱਤਿਆ ਹੋਇਆ ਮੈਂਬਰ ਪਾਰਲੀਮੈਂਟ ਹੈ, ਉਹ ਆਪਣਾ ਕਾਰਜਕਾਲ ਪੂਰਾ ਨਿਭਾ ਕੇ ਲੋਕਾਂ ਦੇ ਉਸ ਲੋਕਾਂ ਦੀ ਹਲਕੇ ਦੇ ਲੋਕਾਂ ਦੀ ਸੇਵਾ ਕਰੇ ਤੇ ਜਿਹੜਾ ਕਿ ਵਿਕਾਸ ਕਰਾਵੇ, ਲੋਕਾਂ ਦੇ ਜਿਹੜੇ ਰਹਿੰਦੇ ਕਾਰਜ ਉਹ ਪੂਰੇ ਕਰੇ। ਉਮੀਦ ਕਰਦੇ ਹਾਂ ਵੀਡੀਓ ਚੰਗੀ ਲੱਗੀ, ਸ਼ੇਅਰ ਕਰਨਾ। ਧੰਨਵਾਦ।